ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਦੇ ਦੀ ਤੇ ਗੰਢੇ ਦੀ ਤੇ ਹਰੀ ਮਿਰਚ ਦੀ ਦਾਲ ਬਣਾਵਾਂਗੇ, ਬਹੁਤ ਵਧੀਆ ਸਬਜ਼ੀ। ਤੇ ਤੁਸੀਂ ਸਾਰੀਆਂ ਸਬਜ਼ੀਆਂ ਖਾਣੀਆਂ ਭੁੱਲ ਜਾਓਗੇ, ਇਹੋ ਜਿਹੀ ਸਬਜ਼ੀ ਬਣਾਵਾਂਗੇ ਆਪਾਂ। ਤੇ ਆਪਾਂ ਹੁਣ ਕੁੰਡੇ 'ਚ ਪਾਵਾਂਗੇ ਤੇ ਕੁੱਟਾਂਗੇ। ਪਹਿਲਾਂ ਆਪਾਂ ਇਕੱਲੇ ਨੂੰ ਕੁੱਟਾਂਗੇ ਥੋੜ੍ਹਾ ਜਿਹਾ, ਲੂਣ ਮਿਰਚ ਬਾਅਦ 'ਚ ਪਾਵਾਂਗੇ। ਬਹੁਤ ਵਧੀਆ ਕਰਾਰੀ ਸਬਜ਼ੀ ਬਣੂਗੀ। ਸਿਆਲ ਦੇ ਵਿੱਚ ਆਦੇ ਦੀ ਸਬਜ਼ੀ ਖਾਧੀ ਬਹੁਤ ਚੰਗੀ ਹੈ, ਠੰਡ ਠੁੰਡ ਨਹੀਂ ਲੱਗਦੀ। ਹੁਣ ਆਪਾਂ ਲੂਣ ਮਿਰਚ ਪਾਵਾਂਗੇ, ਲੂਣ ਮਿਰਚ ਪਾ ਕੇ ਫਿਰ ਕੁੱਟਾਂਗੇ। ਲੂਣ ਹਿਸਾਬ ਦੇ ਨਾਲ ਹੀ ਪਾਵਾਂਗੇ, ਮਿਰਚ, ਹਲਦੀ, ਗਰਮ ਮਸਾਲਾ ਨਹੀਂ ਪਾਉਂਦੇ। ਫਿਰ ਕੁੱਟਾਂਗੇ ਦੁਬਾਰਾ, ਪਰ ਜ਼ਿਆਦਾ ਬਰੀਕ ਨਹੀਂ ਕਰਦੇ, ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ। ਲਓ ਹੁਣ ਆਪਾਂ ਇਹ ਕੁੱਟ ਲਿਆ, ਦਰੜ ਫੜ ਕਰ ਲਿਆ ਵੀ ਜ਼ਿਆਦਾ ਬਰੀਕ ਨਹੀਂ ਕੀਤਾ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ, ਥੋੜ੍ਹਾ ਜਿਹਾ ਹੋਰ ਪਾਵਾਂਗੇ, ਕੜਛੀ ਬਾਹਲੀ ਛੋਟੀ ਹੈ। ਤੇਲ ਗਰਮ ਹੋ ਗਿਆ, ਫਿਰ ਆਪਾਂ ਕੁੱਟਿਆ ਹੋਇਆ ਗੰਢਾ ਆਦਾ ਪਾਵਾਂਗੇ। ਹੁਣ ਤੇਲ ਗਰਮ ਹੋ ਗਿਆ, ਹੁਣ ਵਿੱਚ ਆਦਾ ਪਾਵਾਂਗੇ।
ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਥੋੜ੍ਹਾ ਜਿਹਾ ਫਿਰ ਕੁੰਡਾ ਧੋ ਕੇ ਪਾਣੀ ਪਾਵਾਂਗੇ ਤੇ ਅਦਰਕ ਭੁੱਜ ਗਿਆ। ਹੁਣ ਥੋੜ੍ਹਾ ਜਿਹਾ ਫਿਰ ਪਾਣੀ ਪਾਵਾਂਗੇ। ਇਸ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਾਂਗੇ। ਲਓ, ਪਾਣੀ ਚੰਗਾ ਤਰ੍ਹਾਂ ਸੁੱਕ ਗਿਆ ਤੇ ਅਦਰਕ ਵੀ ਭੁੱਜ ਗਿਆ, ਗੰਢਾ ਅਦਰਕ। ਤੇ ਹੁਣ ਆਪਾਂ ਦੁੱਧ ਪਾਵਾਂਗੇ। ਮਲਾਈ ਵਾਲਾ ਦੁੱਧ ਹੈ, ਮਲਾਈ ਨੇ ਉੱਤੋਂ ਲਾਈ ਸੀਗੀ। ਹੁਣ ਇਹਨੂੰ ਆਪਾਂ ਉਬਾਲਾ ਚੰਗੀ ਤਰ੍ਹਾਂ ਦਵਾਵਾਂਗੇ, ਉੱਤੋਂ ਮਾੜੀ ਜਿਹੀ ਢੱਕਾਂਗੇ। ਲਓ, ਦਾਲ ਆਪਣੀ ਬਣ ਗਈ ਹੈ, ਉਬਾਲਾ ਆ ਹਟਿਆ ਇੱਕ ਵਾਰਾਂ ਤੇ ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਕੌਲੀ ਬਾਟੀ 'ਚ ਪਾਵਾਂਗੇ, ਇਸੇ ਤਰ੍ਹਾਂ ਹੀ ਪਾ ਲਾਂਗੇ ਚੱਕ ਕੇ।
ਸਬਜ਼ੀ ਆਪਣੀ ਬਹੁਤ ਵਧੀਆ ਬਣੀ ਹੈ, ਕਰਾਰੀ। ਜੋ ਖਾਓਗੇ ਉਹਦੇ ਪਤਾ ਲੱਗੂਗਾ। ਤੁਸੀਂ ਬਣਾ ਕੇ ਖਾ ਕੇ ਦੇਖਿਓ ਕਿੱਡੀ ਕੁ ਸਵਾਦ ਲੱਗਦੀ ਹੈ। ਫਿਰ ਕਮੈਂਟ ਕਰਕੇ ਦੱਸਿਓ ਵੀ ਕਿਹੋ ਜਿਹੀ ਲੱਗੀ ਸਾਡੀ ਸਬਜ਼ੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।